ਚੱਲ ਕੱਪੜਿਆਂ ਦਾ ਤਾਂ ਨਿਬੜ ਗਿਆ। ਇੱਕ ਤਾਂ ਨਾ ਆਹ ਠੰਡ ਜੀ ਕਰਕੇ ਸਿਰ ਬਾਹਲਾ ਦੁਖੀ ਜਾਂਦਾ ਗਾ, ਪਤਾ ਨਹੀਂ ਕੀ ਹੋਇਆ ਕੀ ਨਾ। ਇੱਕ ਤਾਂ ਸਵੇਰੀ ਸਾਜਰੇ ਦੀ ਲੱਗੀ ਹੋਈ ਆ ਕੱਪੜੇ ਧੋਣ, ਚੱਲ ਸੁੱਕ ਜਾਣਗੇ। ਦੇਖਦੀ ਆ ਭਾਬੀ ਨੂੰ ਪੁੱਛਦੀ ਆ ਜੇ ਕੋਈ ਗੋਲੀ ਦੇ ਦੂਗੀ ਫਰਕ ਪ-
ਦੀਦੀ ਨਿਬੜ ਗਿਆ ਕੱਪੜਿਆਂ ਦਾ?
ਹਾਂ ਹਾਂ ਭਾਬੀ, ਕੱਪੜਿਆਂ ਦਾ ਤਾਂ ਨਿਬੜ ਗਿਆ, ਮੈਂ ਤੁਹਾਡੇ ਕੋਲ ਹੀ ਆਉਂਦੀ ਸੀਗੀ।
ਹਾਂ।
ਕੋਈ ਗੋਲੀ ਦੇ ਦਿੰਦੇ, ਮੇਰਾ ਸਿਰ ਬਾਹਲਾ ਦੁਖੀ ਜਾਂਦਾ।
ਹਾਏ ਹਾਏ ਦੀਦੀ, ਗੋਲੀ ਤਾਂ ਮੈਂ ਨਾ ਹੁਣ ਥੋੜਾ ਜਿਹਾ ਜਾ ਕੇ ਆਉਂਦੀ ਸੀਗੀ ਬਾਹਰ ਨੂੰ, ਮੈਂ ਆਉਂਦੀ ਹੋਈ ਦੇਖ ਲੂੰਗੀ, ਗੋਲੀ ਮਿਲ ਗਈ ਤਾਂ ਲੈ ਆਉਂਗੀ। ਤੇ ਨਾ ਪੋਚੇ ਬਲਾਈ ਗੰਦਾ ਹੋਇਆ ਪਿਆ ਘਰ, ਪੋਚੇ ਲਾਣੇ ਆਂਗੇ।
ਪੋਚਾ?
ਹਾਂ।
ਮੈਂ ਇਹ ਕਹਿੰਦੀ ਸੀ ਭਾਬੀ ਕੱਲ ਨੂੰ ਲਾ ਦੂੰਗੀ ਪੋਚਾ, ਅੱਜ ਮੇਰਾ ਸਿਰ ਬਾਹਲਾ ਦੁਖੀ ਜਾਂਦਾ, ਮੈਂ ਪੈ ਜਾਨੀ ਹੈਗੀ।
ਹਾਏ ਹਾਏ, ਉਹ ਨਾ ਮੇਰੀ ਸਹੇਲੀ ਕਹਿੰਦੀ ਸੀ, ਕਹਿੰਦੀ ਅਸੀਂ ਨੇ ਆਉਣਾ ਗਾ, ਤਾਂ ਕਰਕੇ ਬਾਹਲਾ ਗੰਦਾ ਜ਼ਿਆਦਾ ਹੋਇਆ ਪਿਆ ਗਾ, ਮੈਂ ਕਿਹਾ ਪੋਚੇ ਲਾ ਦਿੰਦੀ ਨਾ। ਚੱਲ ਮੈਂ ਗੋਲੀ ਤੈਨੂੰ ਕਿਸੇ ਤੋਂ ਪੁੱਛ ਕੇ ਲਿਆ ਦਣੀ ਆ, ਗੁਆਂਢਣ ਦੇ ਜਾਂਦੀ ਆ, ਮੈਂ ਪੁੱਛ ਕੇ ਆਉਂਦੀ ਆ ਗੋਲੀ, ਗੋਲੀ ਤੈਨੂੰ ਲਿਆ ਦਣੀ ਆ ਤੇ ਪੋਚੇ ਲਾ ਦੇ ਚੰਗਾ ਭੈਣ ਬਣ ਕੇ, ਠੀਕ ਆ? ਬਾਹਲਾ ਗੰਦਾ ਹੋਇਆ ਪਿਆ ਨਾ।
ਚੱਲ ਕੋਈ ਨਾ ਭਾਬੀ, ਲਾ ਦਿੰਨੀ ਆ ਮੈਂ।
ਹਾਂ ਠੀਕ, ਨਾਲੇ ਥੋੜੀ ਜਿਹੀ ਲਿਪਸਟਿਕ ਲਿਪਸਟਿਕ ਘੱਟ ਲਾਇਆ ਕਰ, ਅਗਲਾ ਕਹਿੰਦਾ ਇਹਦਾ ਤਲਾਕ ਹੋ ਗਿਆ, ਲਿਪਸਟਿਕ ਮਣ ਮਣ ਲਾ ਰੱਖੀ ਹੈਗੀ।
ਹਮ, ਚੱਲ ਕੋਈ ਨਾ ਭਾਬੀ, ਨਹੀਂ ਲਾਉਂਦੀ ਅੱਗੇ ਤੋਂ।
ਨਾਲ ਤੇਰੇ ਵੀਰੇ ਦਾ ਸੁਭਾਅ ਨਹੀਂ ਹੈਗਾ, ਫਿਰ ਉਹ ਬੋਲੂਗਾ ਨਾ।
ਨਹੀਂ ਲਾਉਂਦੀ ਹੈਗੀ ਅੱਗੇ ਤੋਂ। ਅਮ, ਪੋਚੇ ਲਾ ਦਿੰਨੀ ਆ ਮੈਂ, ਫਿਰ ਮੈਂ ਪੈ ਜੂ, ਮੈਨੂੰ ਦਵਾਈ ਲਿਆ ਦਿਓ ਤੁਸੀਂ।
ਹਾਏ ਹਾਏ, ਪੈਣਾ ਕਿੱਥੇ ਆ? ਮੈਂ ਕਹਿ ਰਹੀ ਸੀ ਨਾ, ਉੱਪਰੋਂ ਕੋਠਾ ਬਾਹਲਾ ਗੰਦਾ ਹੋਇਆ ਪਿਆ, ਉਹ ਵੀ ਸਾਫ਼ ਕਰਨਾਗਾ। ਕਈ ਵਾਰ ਨਾ ਮੇਰੀ ਸਹੇਲੀ ਇਹੀ ਜਿਹੀ ਹੋਈ ਆ, ਐ ਨਹੀਂ ਪਤਾ ਸਾਰਾ ਘਰ ਦੇਖਣ ਲੱਗ ਜੇ।
ਭਾਬੀ ਹੁਣ ਮੈਂ ਕੱਲ ਨੂੰ ਕਰ ਦੂੰਗੀ ਥੋੜਾ ਬਹੁਤਾ ਕੰਮ, ਮੇਰਾ ਨਾ ਸਿਰ ਬਾਹਲਾ ਫਟੀ ਜਾਂਦਾ ਗਾ, ਮੈਂ ਤਾਂ ਪੋਚੇ ਵੀ ਮਸਾਂ ਲੱਗਣਗੇ। ਤੁਸੀਂ ਐਂ ਕਾਹਤੋਂ ਕਰਦੇ ਹੋ, ਥੋੜਾ ਬਹੁਤਾ ਤੁਸੀਂ ਕਰ ਲਿਓ ਕੰਮ।
ਹਾਏ ਕੱਲ ਨੂੰ ਕਿੱਥੇ, ਉਹਨਾਂ ਤਾਂ ਅੱਜ ਆਉਣਾਗਾ, ਅੱਜ ਕਹਿੰਦੇ ਨੇ ਉਹ ਆਉਣ ਨੂੰ। ਕੱਲ ਕਿਹਨੇ ਦੇਖੀ, ਗੰਦਾ ਤਾਂ ਹੁਣ ਹੋ ਰਿਹਾ ਹੈਗਾ। ਨਾਲੇ ਚੁੱਪ ਕਰਕੇ ਬਸ ਜਿਹੜਾ ਕੰਮ ਕਹਿਤਾ ਉਹ ਕਰ ਲੈ, ਮੇਰੇ ਆਉਂਦੇ ਨੂੰ ਬਸ ਮੈਂ ਦੋ ਮਿੰਟਾਂ 'ਚ ਆ ਗਈ।
ਅਹ ਭਾਬੀ ਲੈ ਦੇਖ ਲੈ, ਭਾਬੀ ਤਾਂ ਦੁੱਖ ਤਕਲੀਫ ਵੀ ਨਹੀਂ ਸਮਝਦੀ ਹੈਗੀ। ਚੱਲ ਮਨਾ, ਕੰਮ ਤਾਂ ਹੁਣ ਕਰਨੇ ਹੀ ਪੈਣਗੇ, ਚੁੱਪ ਕਰਕੇ ਕਰ ਜਾ ਕੰਮ, ਨਹੀਂ ਤਾਂ ਤੈਨੂੰ ਚਾਰ ਗੱਲਾਂ ਹੀ ਸੁਣਨੀਆਂ ਪੈਣਗੀਆਂ। ਸਿਰ ਫਟਣ ਤੇ ਆ ਰਿਹਾ, ਭਾਬੀ ਹਜੇ ਤੱਕ ਨਹੀਂ ਆਈ ਹੈਗੀ ਦਵਾਈ ਲੈ ਕੇ, ਕੰਮ ਵੀ ਸਾਰਾ ਨਿਬੇੜ ਲਿਆ ਮੈਂ ਤਾਂ।
ਕੁੜੀਏ।
ਹਾਂਜੀ ਵੀਰੇ।
ਕੀ ਹੋ ਗਿਆ?
ਸਿਰ ਦੁਖੀ ਜਾਂਦਾ ਦੀ ਵੀਰੇ ਮੇਰਾ।
ਮੰਜੀ ਵੀ ਨਾ ਟੁੱਟ ਜੇ ਹਨਾ।
ਬਹਿ ਜਾਓ, ਐ ਨਹੀਂ ਟੁੱਟਦੀ ਹੈ।
ਫਿਰ ਤੂੰ ਮੈਨੂੰ ਦੱਸਦੀ, ਦਵਾਈ ਦਵਾ ਲਿਆਉਂਦਾ ਮੈਂ ਤੈਨੂੰ।
ਦਵਾਈ ਤਾਂ ਮੈਂ ਭਾਬੀ ਨੂੰ ਕਿਹਾ ਤੀਗਾ, ਉਹ ਕਹਿੰਦੀ ਮੈਂ ਬੀਨਾ ਕੇ ਜਾ ਕੇ ਆਉਣੀ ਆ, ਉਹਨਾਂ ਤੋਂ ਲਿਆ ਦੂੰਗੀ ਤੈਨੂੰ ਸਿਰ ਦੁਖਦੇ ਦੀ ਗੋਲੀ।
ਹੂੰ।
ਬਾਹਲਾ ਸਿਰ ਦੁਖੀ ਜਾਂਦਾ ਗਾ।
ਉਹ ਵੀ ਬੀਨਾ ਕੀ ਬੜੀ ਰਹਿੰਦੀ ਹੈ, ਪਤਾ ਨਹੀਂ ਕੀ ਇਹਦਾ ਧਰਿਆ ਉੱਥੇ।
ਹਜੇ ਤਾਂ ਚੁਬਾਰਾ ਵੀ ਸਾਫ਼ ਕਰਨ ਵਾਲਾ ਪਿਆ ਹੈਗਾ, ਮੈਂ ਕਿਹਾ ਚੱਲ ਬਾਅਦ ਚ ਕਰ ਦੂੰਗੀ, ਦੋ ਮਿੰਟ ਆਰਾਮ ਕਰ ਲਾਂ। ਭਾਬੀ ਕਹਿੰਦੀ ਮੇਰੀ ਸਹੇਲੀਆਂ ਆਉਣਗੀਆਂ, ਸਾਫ਼ ਸਫਾਈ ਕਰ ਦੇ ਤੂੰ।
ਸਹੇਲੀਆਂ ਕਿਹੜੀਆਂ ਹੋਣੀਆਂ ਇਹਨਾਂ ਦੀਆਂ?
ਪਤਾ ਨੀ ਵੀਰੇ ਕਿਹਨੇ ਆਉਣਾ ਹੈਗਾ, ਕਹਿੰਦੀ ਫਿਰ ਬੁਰਾ ਲੱਗਦਾ ਹੈਗਾ। ਮੈਂ ਤਾਂ ਭਾਬੀ ਨੂੰ ਕਿਹਾ ਤੀ ਵੀ ਚੱਲ ਆਪਾਂ ਰਲ ਮਿਲ ਕੇ ਕਰ ਲੈਂਦੇ ਹਾਂ, ਚੱਲ ਕੋਈ ਨਾ ਮੈਂ ਕਰ ਲੂੰਗੀ ਕੰਮ।
ਬਸ ਰਹਿਣ ਦੇ ਤੂੰ, ਮੈਂ ਉਸੇ ਨੂੰ ਕਹਿਣਾ ਆਪੇ ਕਰ ਲੂਗੀ। ਤੂੰ ਤੈਨੂੰ ਮੈਂ ਦਵਾਈ ਦਵਾ ਕੇ ਲਿਆਉਣਾ, ਆਰਾਮ ਕਰ।
ਨ- ਨਾ ਨਾ ਵੀਰੇ, ਤੁਸੀਂ ਨਾ ਕਿਹੋ ਭਾਬੀ ਨੂੰ, ਫਿਰ ਐਵੇਂ ਤੁਹਾਨੂੰ ਪਤਾ ਹੀ ਹੈ ਭਾਬੀ ਦੇ ਸੁਭਾਅ ਦਾ, ਫਿਰ ਉਹ ਗੁੱਸਾ ਕਰ ਜਾਂਦੀ ਹੈਗੀ। ਕੋਈ ਗੱਲ ਨਹੀਂ, ਮੈਂ ਗੋਲੀ ਲੈ ਕੇ ਫਿਰ ਕਰ ਦੂੰਗੀ ਸਾਰਾ ਕੰਮ।
ਐਂ ਕਿਵੇਂ ਗੁੱਸਾ ਕਰੂਗੀ? ਹੋਰ ਕੌਣ ਕਰੂ ਕੰਮ ਘਰ ਦੇ?
ਅਮ, ਮੈਨੂੰ ਡਰ ਲੱਗਦਾ ਵੀਰੇ ਕਿ ਤੂੰ ਮਾੜੀ ਜਿਹੀ ਗੱਲ ਪਿੱਛੇ ਨਾ ਕਲੇਸ਼ ਨਾ ਹੋ ਜਾਏ ਘਰ 'ਚ।
ਕਿਧਰੇ ਨਹੀਂ ਹੁੰਦਾ ਕਲੇਸ਼। ਤੂੰ ਮੈਨੂੰ ਉਦੋਂ ਤਾਂ ਦੱਸਿਆ ਕਾਹਤੋਂ ਨਹੀਂ?
ਚੱਲ ਤੁਸੀਂ ਨਾ ਕਿ
ਮੈਂ ਤੈਨੂੰ ਲੈ ਕੇ ਜਾਂਦਾ, ਦਵਾਈ ਦਵਾ ਕੇ ਲਿਆਉਂਦਾ।
ਕੋਈ ਗੱਲ ਨਹੀਂ ਵੀਰੇ, ਸਿਰ ਜਿਹਾ ਹੀ ਦੁਖਦਾ ਤੀਗਾ, ਆ ਠੰਡ ਜਿਹੀ ਕਰਕੇ ਹੋ ਜਾਂਦਾ ਨਾ, ਹੋਰ ਤਾਂ ਕੁਛ ਨਹੀਂ। ਸਵੇਰੇ ਸਾਜਰੇ ਕੱਪੜੇ ਜੇ ਧੋ ਲਏ ਤੇਗੇ ਤਾਂ ਕਰਕੇ ਹੋ ਗਿਆ।
ਰੋਟੀ ਖਾ ਲਈ ਤੈਂ?
ਹਾਂ ਹਾਂ, ਰੋਟੀ ਤਾਂ ਖਾ ਲਈ ਤੀਗੀ।
ਚਾਹ ਚਾਹ ਬਣਾ ਬਣਾਵਾਂ? ਮੈਂ ਬਣਾਉਣਾ ਚਾਹ।
ਨਾ ਨਾ ਵੀਰੇ, ਕੋਈ ਗੱਲ ਨਹੀਂ, ਮੈਂ ਆਪੇ ਬਣਾ ਕੇ ਪੀ ਲੂੰ। ਜੇ ਤੁਸੀਂ ਪੀਣੀ ਹੈ ਤਾਂ ਮੈਂ ਬਣਾ ਦਿੰਦੀ ਹਾਂ ਜਾ ਕੇ।
ਨਾ ਨਾ, ਮੈਂ ਬਣਾ ਲੂੰਗਾ। ਚੱਲ ਤੂੰ ਥੱਲੇ ਆ ਜਾ, ਕੋਈ ਗੱਲ ਨਹੀਂ। ਠੀਕ ਆ, ਨਾਲੇ ਦਵਾਈ ਦਵਾ ਲਿਆਉਣਾ ਤੈਨੂੰ।
ਠੀਕ ਹੈ ਵੀਰੇ।
ਆ ਜਾ, ਭੱਜ।
ਆਉਂਦੀ ਹਾਂ।
ਹੋਰ ਧੁੱਪੇ ਤਾਂ ਹੋਰ ਦੁਖੂ ਸਿਰ।
ਠੀਕ ਹੈ, ਆਉਂਦੀ ਹਾਂ। ਵੀਰੇ ਨੂੰ ਦੱਸ ਤਾਂ ਦਿੱਤਾ, ਕਿਤੇ ਹੋਈ ਨਾ ਭਾਬੀ ਨੂੰ ਕੁਛ ਬੋਲਦੇ, ਭਾਬੀ ਫੇਰ ਬੋਲੂਗੀ ਵੀ ਮਾੜੀ ਜਿਹੀ ਗੱਲ ਤੀ ਸਿਰੇ ਦੁਖਦਾ ਤੀ ਤੇਰਾ, ਕੀ ਤੇਰੀ ਜਾਨ ਨਿਕਲਦੀ ਤੀਗੀ। ਹੁਣ ਮੈਨੂੰ ਡਰ ਲੱਗੀ ਜਾਂਦਾ ਵੀ ਕਲੇਸ਼ ਹੋਊਗਾ। ਚੱਲ ਵੀਰੇ ਨੂੰ ਥੱਲੇ ਜਾ ਕੇ ਕਹਿ ਦਿੰਦੀ ਆ ਵੀ ਭਾਬੀ ਨੂੰ ਨਾ ਕਹੇ ਕੁਛ ਵੀ।
ਹੂੰ।
ਬਿਨਾ, ਬਿਨਾ।
ਨੀ ਹਾਂ ਭੈਣ ਪਾਲ।
ਹਾਂ, ਆ ਕੀ ਤੌਲੀਆ ਜਿਹਾ ਚੱਕੀ ਫਿਰਦੀਆਂ ਨੀ?
ਨਹਾਉਂਦੀ ਸੀਗੀ ਮੈਂ।
ਹੁਣ ਨਾ ਨਹੀਂ ਹੈਗੀ।
ਹੋਰ ਪਹਿਲਾਂ ਕੰਮ ਜਿਹਾ ਨਿਬੇੜ ਕੇ ਹਟੀ ਆਂਗੀ, ਰੋਟੀ ਰਾਟੀ ਲਾਹੀ ਹੈਗੀ।
ਓਏ ਨਹੀਂ, ਮੈਂ ਤਾਂ ਤੇਰੇ ਕੋਲੇ ਆਈ ਸੀ। ਆ ਜਾ, ਬਹਿ ਜਾ। ਨੀ ਆ ਕੀ ਸਿੱਟੀ ਬੈਠੀ ਆ ਨੀ ਲੀੜਾ ਕੱਪੜਾ ਜਾਂ ਨੀ ਸਾਡਾ।
ਕੱਪੜੇ ਜੇ ਨੇ ਤਾਂ ਜਵਾਕ ਜਿਹੇ ਹੀ ਸਿੱਟ ਜਾਂਦੇ ਹੈਗੇ, ਨਹਾ ਕੇ ਗਏ ਹੈਗੇ।
ਹੂੰ, ਬਹਿ ਜਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮਹਾਂ ਦੇਖੀ ਲੈ ਸਾਡੇ ਵਾਲੀ, ਅੱਜ ਭਾਬੀ ਕਹਿੰਦੀ ਮੇਰਾ ਸਿਰ ਦੁਖਦਾ ਮੌਜਾਂ ਨਾਲ, ਮੈਨੂੰ ਗੋਲੀਆਂ ਲਿਆ ਦੇ।
ਹਾਂ। ਅੱਛਾ।
ਮੈਨੂੰ ਐਂ ਕਰਦੇ, ਮੈਂ ਖੜ ਜਾ ਬਿਨਾਂ ਕੇ ਜਾਨੀ ਲਿਆਉਣੀ ਆ ਗੋਲੀਆਂ ਤੈਨੂੰ।
ਉਹਦਾ ਰੋਜ਼ ਹੀ ਸਿਰ ਹੀ ਦੁਖਦਾ ਰਹਿੰਦਾ, ਕਦੇ ਮੇਰਾ ਕੁਛ ਦੁਖਣ ਲੱਗ ਗਿਆ, ਕਦੇ ਕੁਛ ਦੁਖਣ ਲੱਗ ਗਿਆ।
ਹੂੰ ਲੈ ਭੈਣੇ, ਇਹਨੇ ਤਾਂ ਮੈਨੂੰ ਖਾ ਮਾਰਿਆ, ਨਾ ਕੰਮ ਦਾ ਡੱਕਾ ਤੋੜਦੀ ਆ, ਨਾ ਕੁਛ ਹੋਰ ਨਾ ਕੁਛ ਬਾਅਦ।
ਲੈ ਦੱਸ, ਆਹ ਤਾਂ ਚੱਲ ਕਰਨਾ ਚਾਹੀਦਾ ਗਾ।
ਚੰਗਾ ਖਾ
ਹੁਣ ਦੇਖ ਮਾੜਾ ਮੋਟਾ ਤਾਂ ਧੀ ਭੈਣ ਨੂੰ ਚਾਹੀਦਾ ਗਾ ਕੰਮ ਕਰਨਾ।
ਚੰਗਾ ਖਾਂਦੀ ਆ, ਮੰਦਾ ਬੋਲਦੀ ਆ ਭੈਣੇ, ਸਾਰੀ ਪਾਰ ਦੇ ਚੁਗਲੀਆਂ, ਕਦੇ ਆਪਦੇ ਭਾਈ ਕੋਲੇ, ਕਦੇ ਕਿਵੇਂ ਕਦੇ ਕਿਵੇਂ। ਹੁਣ ਮੈਂ ਤਾਂ ਤੇਰੇ ਕੋਲੇ ਤਾਂ ਆਈ ਤੀ, ਮੇਰੇ ਤਾਂ ਢਿੱਡ ਜਾ ਭਰਿਆ ਪਿਆ ਤੀ, ਮੈਂ ਬੀਨਾ ਕੋਲੇ ਹੌਲਾ ਕਰਕੇ ਆਉਣੀ ਆ।
ਚੱਲ ਐ ਤਾਂ ਹੁਣ ਕਿਸੇ ਭੈਣ ਭਾਈ ਲੈ ਲੈ ਕੇ ਬੈਠ ਕੇ ਦੁੱਖ ਦੱਸਿਆ ਜਾਂਦਾ ਗਾ।
ਭੈਣੇ, ਮੇਰੇ ਤਾਂ ਐਡਾ ਗੋਲਾ ਬਣ ਗਿਆ ਤੀ।
ਤੇ ਆਹਾ ਹੁਣ ਕਰਾਏ ਨੇਗੇ ਆਹ ਕਾਂਟੇ।
ਹੂੰ, ਹੁਣ ਕਿਰਾਏ ਨਾ ਤਾਂ ਪਹਿਲਾਂ ਦੇ ਮੇਰੇ ਪੇਕਿਆਂ ਵਾਲੇ।
ਨਹੀਂ ਮੈਂ ਆਖਿਆ ਕਿਤੇ ਆਹ ਤੇਰੀ ਨਣਦ ਨੇ ਹੁਣ ਪੰਦਰਾਂ ਲੱਖ ਰੁਪਏ ਨੀ ਦਿੱਤਾ ਸੀਗਾ, ਮੈਂ ਕਿਹਾ ਕਿਤੇ ਹੁਣ ਕਰਵਾ ਲਏ ਹੋਣਗੇ।
ਪੰਦਰਾਂ ਲੱਖ ਦੀ ਸੁਣ ਲੈ ਭੈਣੇ, ਕਹਿੰਦੀ ਮੈਨੂੰ ਪੈਸੇ ਦੇ ਦਿਓ, ਕਦੇ ਵੀਹ ਲੈ ਗਈ, ਕਦੇ ਤੀਹ ਲੈ ਗਈ, ਕਦੇ ਚਾਲੀ ਲੈ ਗਈ, ਕਦੇ ਪੰਜਾਹ ਲੈ ਗਈ।
ਹੂੰ।
ਭੈਣੇ ਐਂ ਕਰ ਕਰਕੇ ਸਾਰੇ ਪੈਸੇ ਖਾ ਗਈ ਉਹ ਤਾਂ ਪੰਦਰਾਂ ਲੱਖ।
ਲੈ ਦੱਸ ਲੈ।
ਹਾਂ, ਹੁਣ ਪੰਦਰਾਂ ਲੱਖ ਮੁੱਕ ਗਿਆ, ਹੁਣ ਆਲੇ ਕੌਡੀ ਛਿੱਕੇ ਕੌਡੀ ਕਰਦੀ ਫਿਰਦੀ ਆ। ਹੁਣ ਕੰਮ ਦਾ ਡੱਕਾ ਨਹੀਂ ਤੋੜਦੀ, ਕਦੇ ਇੱਥੇ ਪੈ ਗਈ, ਕਦੇ ਉੱਥੇ ਪੈ ਗਈ। ਮੈਂ ਆਏ ਆ, ਮੇਰਾ ਸਿਰ ਦੁਖਦਾ, ਮੇਰੇ ਲੱਤਾਂ ਦੁਖਦੀਆਂ, ਮੇਰੇ ਬਾਹਾਂ ਦੁਖਦੀਆਂ ਨੇ।
ਜਾਣ ਕੇ ਬਹਾਨੇ ਲਾਉਂਦੀ ਹੈ ਕੰਮ ਕਰਨ ਦੀ ਮਾਰੀ ਵੀ ਕਿਤੇ ਕੰਮ ਨਾ ਕਰਨਾ ਪੈ ਜੇ।
ਮੈਨੂੰ ਵੀ ਫਿਰ ਪਾਲੋ ਕਹਿੰਦੇ ਨੇ, ਹਲਕ 'ਚ ਡੰਡਾ ਦੇ ਕੇ ਰੱਖੂ।
ਤੂੰ ਵੀ ਤੂੰ ਵੀ ਛੱਡ ਦਿਆ ਕਰ ਕੰਮ, ਤੂੰ ਵੀ ਨਾ ਕਰਿਆ ਕਰ।
ਹਾਂ, ਮੈਂ ਕੀ, ਮੈਂ ਤਾਂ ਹਲਕ 'ਚ ਡੰਡਾ ਦੇ ਕੇ ਰੱਖੂ ਮਾਂ, ਮੈਨੂੰ ਵੀ ਫਿਰ ਦੇਖ, ਤੈਨੂੰ ਪਤਾ ਹੀ ਆ ਮੇਰਾ ਤਾਂ, ਮੈਂ ਕਹੀ ਜੀਆਂਗੀ ਹੈ।
ਹੋਰ ਆਰਾਮ ਨਾਲ ਬਹਿ ਜਾ ਕਰ, ਤੂੰ ਵੀ ਕੰਮ ਨਾ ਕਰਿਆ ਕਰ। ਹੋਰ
ਲਾਉਣ ਦੇ, ਮੈਂ ਤਾਂ ਹੁਣ ਅੱਜ ਕਹਿੰਦਾ ਤੀ ਸਵੇਰ ਕੋਠਾ ਸਾਫ਼ ਕਰ ਦੇਵਾਂ, ਮੇਰੀ ਭ- ਸਹੇਲੀ ਨੇ ਆਉਣਾ, ਨਾਲੇ ਲਾ ਦੇ ਪੋਚੇ, ਨਾਲੇ ਧਵਾਏ ਕੱਪੜੇ।
ਹੂੰ। ਹੂੰ, ਅੱਛਾ।
ਅੱਜ ਕਰਵਾਇਆ ਡਟ ਕੇ ਕੰਮ।
ਧੋਤੇ ਫਿਰ?
ਹਾਂ, ਧਵਾਏ ਹੈਗੇ।
ਧੋਤੇ? ਚੱਲ ਥੋੜਾ ਜਿਹਾ ਤੂੰ ਵੀ ਪਿਆਰ ਦੇ ਨਾਲ ਲੈ ਲਿਆ ਕਰ ਕੰਮ।
ਪਿਆਰ ਨਾਲ ਨਹੀਂ ਲੋਟ ਆਉਂਦੀ, ਹਥਿਆਰ ਨਾਲ ਲੋਟ ਆਉਂਦੀ ਆ ਉਹ। ਉਹੀ ਲੱਗਦੀ ਆ ਤੈਨੂੰ ਦੇਖਣੇ ਨੂੰ ਉਹ, ਜਿੰਨੀ ਕਹਿੰਦੇ ਨਿੱਕੀ ਓਨੀ ਤਿੱਖੀ।
ਚੱਲ ਕੋਈ ਨਾ, ਚੱਲ ਕੋਈ ਨਾ, ਕੋਈ ਗੱਲ ਨਹੀਂ, ਐਂ ਤਾਂ ਹੁਣ ਘਰ ਦੇ ਵਿੱਚ ਆਪੇ ਲੱਗ ਜੂਗੀ ਅਹ, ਕਰਨ ਕੰਮ।
ਹਾਂ,
ਕੋਈ ਨਾ, ਚੱਲ ਤੂੰ ਇੰਨਾ ਨਾ ਉਹ ਹੋਇਆ ਕਰ।
ਇੰਨਾ ਕੀ ਹੈਗਾ? ਮੇਰੀ ਗੱਲ ਸੁਣ, ਹੁਣ ਖਵਾਏ ਕੌਣ ਭੈਣੇ? ਬਰੋਬਰ ਦਾ ਹੁਣ ਖਾਂਦੀ ਹੈਗੀ, ਕਿਉਂ ਭੈਣੇ ਮੈਂ ਵਿਹਲੀ ਨੂੰ ਦੇਵਾਂ ਖਾਣ ਨੂੰ ਫਿਰ?
ਚੱਲ ਕੋਈ ਨਾ, ਐ ਨੀ।
ਹੈਂ, ਘਰ ਦੇ ਕੰਮ ਮੈਂ ਕਰੂੰਗੀ ਤੇ ਫਿਰ ਮੈਨੂੰ ਕੀ ਲੋੜ ਹੈ ਕਿ ਫਿਰ ਮੈਂ ਕੋਈ ਕੰਮ ਵਾਲੀ ਨਹੀਂ ਰੱਖ ਲੂੰ ਓਨੇ ਚ ਜਿੰਨੇ ਚ ਇਹ ਖਾਂਦੀ ਆ ਮੇਰਾ।
ਚੱਲ ਕਿਧਰੇ ਨੀ ਕੰਮ ਵਾਲੀ ਰੱਖਣ ਨੂੰ, ਤੂੰ ਕਿਹੜਾ ਹੋਵਾਂਗੀ ਵੀ ਇਹ ਤੇ ਤੂੰ ਆਪ ਕਰ ਲਿਆ ਕਰ।
ਹਾਂ, ਆਪ ਹੁੰਦਾ ਨੀ ਭੈਣੇ, ਮੇਰੇ ਤਾਂ ਸਿਰ ਦੁਖਦਾ ਗਾ। ਮੈਂ ਤਾਂ ਹੁਣ ਵੀ ਐ ਜੇ ਉਹ ਫੁੱਟੀ ਜੇ ਜਾਂਦਾ ਸੀਗਾ, ਮੈਂ ਕਿਹਾ ਚੱਲ ਊਂ ਮਾੜਾ ਜਿਹਾ ਬਸ ਮੇਰੇ ਤਾਂ ਢਿੱਡ ਜਿਹਾ ਭਰਿਆ ਪਿਆ ਸੀ।
ਗੋਲੀ ਗੋਲੀ ਜੀ ਲੈ ਲਿਆ ਕਰ। ਤੇ ਹੋਰ ਬਾਈ ਕੰਮ ਤੇ ਹੈਗਾ?
ਹਾਂ, ਉਹ ਤਾਂ ਕੰਮ ਤੇ ਗਏ ਨੇਗੇ।
ਅੱਛਾ, ਚੱਲ ਕੰਮ ਵੀ ਕਰਨਾ ਜ਼ਰੂਰੀ ਹੈਗਾ।
ਹਾਂ, ਹੋਰ ਚੱਲ ਠੀਕ ਆ, ਚੰਗਾ।
ਹੋਰ ਹਾਂ।
ਮੈਂ ਤਾਂ ਆਈ ਤੀ ਭੈਣੇ, ਮੈਂ ਤਾਂ ਗੋਲਾ ਜਿਹਾ ਬਣ ਗਿਆ ਤੀ, ਉਹ ਆਈ ਤੀ ਕਹਿਣ ਤੈਨੂੰ।
ਹੋਰ ਹਮ, ਦੱਸ ਆ ਗਈ ਸੀਗੀ ਆਪਦੇ ਨਣਦ ਦੀਆਂ ਚੁਗਲੀਆਂ ਕਰਨ ਦੀ ਮਾਰੀ।
ਚੱਲ ਠੀਕ ਆ, ਚੰਗਾ।
ਊਂ ਤਾਂ ਸਾਡੇ ਘਰੇ ਕਦੇ ਆਈ ਨਹੀਂ ਹੈਗੀ, ਲੈ ਆ ਗਈ। ਅਮ ਮੈਂ ਢਿੱਡ ਹੌਲਾ ਕਰਕੇ ਆਉਣੀ ਆ, ਊਂ ਕਦੇ ਵੀ ਇਹਨਾਂ ਦੀ ਜਾਤ ਨਹੀਂ ਪੁੱਛੀ ਹੈਗੀ। ਹੋਰ ਦੱਸ।
ਇਹ ਤੀਵੀਂ ਤਾਂ ਨਹੀਂ ਸੁਧਰਦੀ ਯਾਰ, ਬਿੰਦਕ ਵਿਸੋਂ ਗਵਾਂਢੀਆਂ ਤੇ, ਬਿੰਦਕ ਵਿਸੋਂ ਗਵਾਂਢੀਆਂ ਤੇ। ਹੂੰ ਉਹ ਕੁੜੀ ਦਾ ਨਹੀਂ ਧਿਆਨ ਰੱਖ ਸਕਦੀ, ਦੱਸ ਹੋਰ ਕੀ ਕਰੂ ਇਹ? ਉਹ ਬਿਮਾਰ ਹੋਈ ਪਈ ਐ, ਨਹੀਂ ਦੇਖਦੀ ਕਿੱਧਰ ਗਈ ਤੀ ਨੀ ਭੈਣ ਦੀ ਮੁਦਕਰ ਮਰਾਵੀ ਏ।
ਐ ਗਾਲਾਂ ਦੀਆਂ ਕਾਹਤੋਂ ਕੱਢਦਾ ਗਾ?
ਫਿਰ ਤੈਨੂੰ ਦੀਂਦਾ ਨਹੀਂ ਘਰੇ ਉਹ ਕੁੜੀ ਬਿਮਾਰ ਆ?
ਕੁੜੀ ਦਾ ਕੀ ਗੋਲੀ ਵੱਜੀ ਆ? ਚੰਗੀ ਭਲੀ ਅੱਠ ਅੱਠ ਮਾਰਦੀ ਹੈਗੀ, ਊਂ ਤੇਰੇ ਮੂਹਰੇ ਪਖੰਡ ਕਰਦੀ ਹੈਗੀ।
ਅੱਠ ਅੱਠ ਤਾਂ ਤੇਰੀ ਜ਼ਬਾਨ ਮਾਰਦੀ ਆ ਜਿਹੜੀ ਇੰਨੀ ਚੱਲਦੀ ਆ ਲੁਤਰੋ ਤੇਰੀ।
ਤਾਂ ਹੀ ਚੱਲੂਗੀ।
ਐਂ ਤਾਂ ਕਿਵੇਂ ਚੱਲੂਗੀ? ਚਿਮਟੇ ਨਾਲ ਖਿੱਚ ਲੂ ਉਹਨੂੰ ਬਾਹਰ।
ਤੂੰ ਮੈਨੂੰ ਐਂ ਦੱਸ, ਭਖਿਆ ਕਿਹੜੀ ਗੱਲ ਤੋਂ ਆਗਾ?
ਉਹ ਭਖਿਆ ਤੂੰ ਬਿੰਦਕ ਵਿਸੋਂ ਗਵਾਂਢੀਆਂ ਤੇ, ਬਿੰਦ ਬਿੰਦਕ ਵਿਸੋਂ ਗਵਾਂਢੀਆਂ ਤੇ ਕੀ ਧਰਿਆ ਤੈਨੂੰ ਤੇਰਾ?
ਹਾਏ ਹਾਏ, ਉਹ ਕਹਿੰਦੀ ਮੈਨੂੰ ਗੋਲੀ ਲਿਆ ਦੇ, ਮੈਂ ਤਾਂ ਗੋਲੀ ਲੈਣ ਗਈ ਸੀ, ਸਿਰ ਦੁਖਦੇ ਦੀ, ਉਹਨਾਂ ਦੇ ਹੈ ਹੀ ਨਹੀਂ ਸੀ ਬਿਨਾਂ ਕੇ ਗੋਲੀ।
ਹਾਂ, ਉਹਨਾਂ ਦੇ ਮੈਡੀਕਲ ਆ ਨਾ, ਚੱਕ ਲਿਆਂਗੀ ਗੋਲੀਆਂ।
ਉਹ ਖਾਂਦੀ ਰਹਿੰਦੀ ਆ ਗੋਲੀਆਂ, ਉਹ ਗੋਲੀ ਤੋਂ ਬਿਨਾਂ ਤਾਂ ਤੁਰਦੀ ਨਹੀਂ ਹੈਗੀ, ਕਹਿੰਦੀ ਮੇਰੇ ਲੱਤਾਂ ਬਾਹਾਂ ਦੁਖਦੀਆਂ ਨੇ ਬਿਨਾਂ ਕਹਿੰਦੀ।
ਉਹਨਾਂ ਨਾਲ ਹੀ ਰਲ ਜਾ।
ਬਾਹਰ ਰਲ ਜਾਣੀ ਹੈ ਕਿਉਂ ਬੰਦੇ ਨਹੀਂ
ਬਕਵਾਸ ਤਾਂ ਜਿੰਨਾ ਮਰਜ਼ੀ ਕਰਵਾ ਲੈ ਤੇਥੋਂ,
ਬਥੇਰਾ ਖਾਣੇ ਨੂੰ ਫਰੀ ਦਾ ਮਿਲਿਆ ਕਰੂ, ਆਰਾਮ ਤੇ ਜਾਊਂ ਬਿਨਾਂ ਕੇ।
ਉਰੇ ਤਾਂ ਤੈਨੂੰ ਕੁਛ ਮਿਲਦਾ ਨਹੀਂ ਹਨਾ।
ਫਿਰ ਜਦੋਂ ਤੁਸੀਂ ਲੜਦੇ ਹੋ, ਫਿਰ ਤਾਂ ਮੈਂ ਬਿਨਾਂ ਕੀ ਜਾਊਂ।
ਉਹ ਕੁੜੀ ਦਾ ਸਿਰ ਦੁਖੀ ਜਾਂਦਾ, ਚਾਹ ਧਰ ਲੈ ਖੜੀ ਹੋ ਕੇ।
ਹਾਏ ਹਾਏ, ਇਹ ਚੰਗੀ ਭਲੀ ਖਾਂਦੀ ਖਾਂਦੀ ਟੀਟਾਂ ਮਾਰਦੀ ਆ ਉਹ।
ਨਾ ਮੱਚਿਆ ਕਰ ਉਹ ਤੇ, ਨਾ ਮੱਚਿਆ ਕਰ।
ਮੈਨੂੰ ਐਂ ਦੱਸ, ਅੱਜ ਕੁਝ ਜ਼ਿਆਦਾ ਨਹੀਂ ਭੈਣ ਦਾ ਹੇਜਲਾ ਜਿਹਾ ਬਣਿਆ ਬੈਠਾ?
ਕਿਉਂ, ਕੀ ਗੱਲ?
ਹਾਂ, ਕੀ ਗੱਲ ਕੀ, ਉਹ ਹੁਣ ਜਾਣ ਕੇ ਕਰਦੀ ਐ ਪਖੰਡ।
ਜਦੋਂ ਤੂੰ ਬਿਮਾਰ ਹੁੰਦੀ ਹੈ, ਤੂੰ ਜਾਣ ਕੇ ਕਰਦੀ ਹੁੰਦੀ ਹੈ?
ਬੇ ਉਹ ਐ ਨਹੀਂ ਕਹਿੰਦੀ, ਬੁੱਝੜਾ ਗੱਲ ਸੁਣ ਲਿਆ ਕਰ, ਤੇਰੇ ਖਾਨੇ 'ਚ ਪਤਾ ਨਹੀਂ ਕਦੋਂ ਗੱਲਾਂ ਪੈਣਗੀਆਂ। ਇਹ ਗੱਲ ਸੁਣ ਲੈ, ਸਾਰਾ ਕੁਝ ਦੱਸ ਦੂੰ ਉਹਨੂੰ ਤੇਰੀ ਭੈਣ ਨੂੰ, ਜਿਹੜਾ ਬੜਾ ਭੈਣ ਦਾ ਹੇਜਲਾ ਜਿਹਾ ਬਣਿਆ ਫਿਰਦਾਗਾ ਵੀ ਪੰਦਰਾਂ ਲੱਖ ਗਿਆ ਕਿੱਥੇ ਹੈਗਾ।
ਉਹ ਮੈਂ ਤਾਂ ਊਂ ਤੈਨੂੰ ਕਹਿਣਾ ਹੁੰਦਾ ਵੀ ਘਰੇ ਬਹਿ ਜਾਇਆ ਕਰ, ਕੋਈ ਗੁਆਂਢੀ ਪਤਾ ਕੀ ਆ, ਵਧੀਆ ਨਹੀਂ ਲੱਗਦਾ ਹੁੰਦਾ ਬੰਦਾ।
ਆ ਗਿਆ ਊਠ ਪਹਾੜ ਕੇ ਨੀਚੇ। ਹਾਂ, ਬੜਾ ਮੇਰੇ ਮੈਂ ਇਹ ਇਹ ਕਰਦਾ ਸੀ ਐ ਨਾ ਮੈਨੂੰ ਭੱਜ ਭੱਜ ਕੇ ਜੇ ਪਿਆ ਕਰ, ਕੁੰਜੀ ਆ ਮੇਰੇ ਹੱਥ ਤੇਰੀ, ਸਮਝ ਗਿਆ?
ਉਹ ਬੋਲ ਤੈਨੂੰ ਹੀ ਲੱਗਦਾ ਸੀ ਮੈਂ ਤੈਨੂੰ ਥੋੜਾ ਜਿਹਾ ਓਵਰ ਬੋਲਦਾ।
ਉੱਪਰ ਬੋਲਦਾ ਨਾਲੇ ਹੋਰ।
ਊਂ ਤਾਂ ਮੈਂ ਤੈਨੂੰ ਪਿਆਰ ਤਾਂ ਬਹੁਤ ਕਰਦਾ।
ਪਿਆਰ ਦੀ ਗੱਲ ਨਹੀਂ, ਇੱਧਰ ਮੇਰੀ ਗੱਲ ਸੁਣ ਲੈ, ਜੇ ਉਹਨੂੰ ਮਾੜਾ ਜਿਹਾ ਪਤਾ ਲੱਗ ਗਿਆ ਨਾ ਮੇਰੇ ਭਾਈ ਨੇ ਆਹ ਕਾਂਡ ਕੀਤਾਗਾ, ਤੈਥੋਂ ਹੀ ਨਫ਼ਰਤ ਲੱਗ ਜੂ ਉਹ ਕਰਨ।
ਚੱਲ ਚੰਗਾ, ਹੌਲੀ ਬੋਲ ਪਾ।
ਹਾਂ, ਹੌਲੀ ਬੋਲ ਪਾ ਨਾਲੇ ਹੋਰ।
ਚੱਲ ਚਾਹ ਤਾਂ ਪਿਆ ਦੇ ਘੁੱਟਣ ਵਾਲੀ ਕੁੜੀ ਪੀ ਲੂਗੀ ਆਪਾਂ।
ਚਾਹ ਚੂ ਆਪਾਂ ਤਾਂ ਨਹੀਂ ਬਣਦੀ, ਆਪਾਂ ਤਾਂ ਚਾਹ ਉਹਨੂੰ ਕਹੇ ਕੁੜੀ ਨੂੰ ਚਾਹ ਬਣਾ ਕੇ ਦੇਊਗੀ। ਮੈਂ ਤਾਂ ਲੱਤਾਂ ਦੁਖੀ ਜਾਂਦੀਆਂ ਨੇ, ਮੈਂ ਤਾਂ ਗੋਲੀ ਨੂੰ ਆਪਦੇ ਬਾਰੇ ਵੀ ਜਾ ਕੇ ਹੀ ਵੀ ਨਾ ਕਿ ਆਪਾਂ ਤਾਂ ਆਹ ਬੈਠੇ, ਉਹਨੂੰ ਕਹਦੇ ਚਾਹ ਬਣਾ ਦੇ ਘੁੱਟ ਕਾ।
ਚੱਲ ਮੈਂ ਹੀ ਬਣਾਉਣੀ, ਮੈਨੂੰ ਹੀ ਬਣਾਉਣੀ ਫਿਰ ਮੈਂ ਹੀ ਬਣਾਉਣਾ ਹੈ।
ਜਾ ਬਣਾ ਲੈ। ਵੱਡਾ ਭੈਣ ਦਾ ਆਇਆ ਗਾ ਹੇਜਲਾ, ਐਵੇਂ ਨਾ ਜਾਣੀ ਮੈਨੂੰ, ਮੈਨੂੰ ਵੀ ਪਾਲੋ ਕਹਿੰਦੇ ਨੇ, ਹੁਣ ਜੀ ਦੱਬ ਕੇ ਰੱਖਦੀ ਆ ਹੱਥ 'ਚ ਅਗਲੇ ਦੀ। ਹਾਂ, ਸਟਿੱਪਣੀ ਵਾਲੀ ਸਟਿੱਪਣੀ ਕੀ ਕਹਿੰਦੇ ਹੁੰਦੇ ਨੇ, ਉਹਦੀ ਸਟਿੱਪਣੀ ਦੱਬੀ ਹੁੰਦੀ ਆ ਮੇਰੇ ਹੱਥ 'ਚ। ਹਾਂ, ਵੱਡੇ ਆਏ ਨੇ ਭੈਣ ਭਾਈ ਮੇਰੇ ਤੇ ਰੋਹ ਮਾਰਨ ਵਾਲੇ, ਹੱਥ ਲਾ ਕੇ ਦੇਖੋ, ਦਿਖਾਊਂ ਤੁਹਾਨੂੰ ਤਾਰੇ ਦੇ ਨੇ।